ਸੱਚ ਕਿਹਾ, ਜਦੋਂ ਕਹਿੰਦੇ ਹੁੰਦੇ ਨਾ ਪੰਜਾਬੀਆਂ ਦੇ ਮੂਹਰੇ ਦਰਦ ਫਰੋਲ ਦਈਏ ਨਾ, ਤੇ ਪੰਜਾਬੀ ਆਪਣੀ ਜਾਨ ਤੱਕ ਕੁਰਬਾਨ ਕਰ ਦਿੰਦੇ ਆ। ਪੈਸਿਆਂ ਦੀ ਤੰਗੀ ਹੋਵੇ ਜਾਂ ਹੋਰ ਤਰੀਕੇ ਨਾਲ, ਤਾਂ ਪੰਜਾਬੀ ਉਹਦੇ ਲਈ ਆਪਣੀ ਜਾਨ ਤੱਕ ਵਾਰ ਦਿੰਦਾ। ਉਹੀ ਗੱਲ ਆ ਇੱਕ ਧੀ ਤੁਸੀਂ ਦੇਖਦੇ ਪਏ ਆ, ਚਾਹ ਦਾ ਖੋਖਾ ਲਾਉਂਦੀ ਸੀ, ਜਿਹਨੇ ਆਪਣਾ ਇੱਕ ਦਰਦ ਫਰੋਲਿਆ ਤੇ ਉਸ ਦਰਦ ਦੇ ਵੀਡੀਓ ਦੇ ਵਿੱਚ, ਕਈ ਵੀਡੀਓ ਦੇ ਵਿੱਚ ਇਹਨੇ ਇਹ ਵੀ ਕਿਹਾ ਕਿ ਮੇਰਾ ਪਿਓ ਮੈਨੂੰ ਛੱਡ ਕੇ ਚਲਿਆ ਗਿਆ, ਤੇ ਕਈ ਵੀਡੀਓ ਦੇ ਵਿੱਚ ਵੀ ਉਹਨੇ ਇਹ ਕਿਹਾ ਕਿ ਪਿਓ ਸਾਡਾ ਮਰ ਚੁੱਕਾ ਏ। ਹੁਣ ਤੁਸੀਂ ਆਹ ਪਿਓ ਦੇ ਬਿਆਨ ਜ਼ਰੂਰ ਸੁਣਿਓ।
ਗੱਲ ਇਹ ਨਹੀਂ ਹੈ ਜੀ, ਮਾਤਾ ਨੂੰ ਆਂਦੀ ਛੱਡ ਦੇ, ਤੇ ਮੈਂ ਮਤਲਬ ਕਿੱਦਾਂ ਛੱਡਦਾ ਜਿਹਨੇ ਜਨਮ ਦਿੱਤਾ, ਦੁਨੀਆ ਵਿਖਾਈ ਆ, ਤੇ ਮੈਨੂੰ ਆਂਦੇ ਆ ਕਿ ਆਹ ਗੱਲ ਆ ਤੇ ਤੂੰ ਮੇਰੇ ਨਾਲ ਆ, ਤੇ ਮਾਤਾ ਬੈੱਡ ਤੇ ਆ ਜੀ, ਮੰਜੇ ਤੇ ਆ ਮਾਤਾ। ਮਾਤਾ ਨੂੰ ਇੰਨਾ ਚਿਰ ਹੋ ਗਿਆ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਲੈਟਰੀਨ ਬਾਹਰੋਂ ਉਹਦੀ ਮੈਂ ਧੋਵਾਂ, ਨਵਾਵਾਂ ਧਵਾਵਾਂ ਨੂੰ ਮੈਂ, ਇਹ ਮੇਰੇ ਨਾਲ ਇੰਨਾ ਧੋਖਾ ਕਰ ਰਹੀ ਆ ਕਿ ਬਹੁਤ ਜ਼ਿਆਦਾ।
ਇਸ ਪਿਓ ਦਾ ਦਰਦ ਤੁਸੀਂ ਚੈੱਕ ਕਰਨਾ, ਕੋਈ ਮੇਰੇ ਮਗਰ ਨਹੀਂ ਲੱਗਣਾ ਜਾਂ ਕਿਸੇ ਹੋਰ ਦੇ ਮਗਰ ਨਹੀਂ ਲੱਗਣਾ, ਕਿਉਂਕਿ ਪੱਤਰਕਾਰਾਂ ਨੂੰ, ਸੋਸ਼ਲ ਮੀਡੀਆ ਵਾਲਿਆਂ ਨੂੰ ਇੱਕ ਵਿਊ ਤੱਕ ਦਾ ਮਤਲਬ ਹੁੰਦਾ, ਪਰ ਫੈਸਲਾ ਤੁਸੀਂ ਕਰਨਾ। ਆ ਪਿਓ ਦਾ ਜਿਹੜਾ ਦਰਦ ਉਹ ਆਪਣਾ ਬਿਆਨ ਕਰਦਾ ਪਿਆ ਕਿ ਤੁਹਾਡੇ ਹਿਸਾਬ ਨਾਲ ਇਹ ਪਿਓ ਗਲਤ ਹੋ ਸਕਦਾ? ਕਿਉਂਕਿ ਇਹਦੇ ਦਰਦ ਜਿਹੜਾ ਅੱਖਾਂ ਦੇ ਵਿੱਚ ਦਰਦ ਆ, ਜਿਹੜਾ ਆਪਣੀ ਮਾਂ ਦੀ ਇੰਨੀ ਕੇਅਰ ਕਰਦਾ, ਮਾਂ ਤਾਂ ਨਹੀਂ ਝੂਠ ਬੋਲ ਸਕਦੀ, ਉਹ ਬਜ਼ੁਰਗ ਮਾਂ ਵਾ ਜਿਹਦਾ ਬਿਆਨ ਤੁਸੀਂ ਵੀ ਸੁਣ ਲਓ, ਉਹ ਝੂਠ ਤਾਂ ਨਹੀਂ ਮਾਰ ਸਕਦੀ।
ਤੇ ਕਹਿ ਰਿਹਾ ਕਿ ਸਾਡਾ ਕਦੀ ਕਹਿ ਰਹੇ ਬਾਬਾ ਹੈ ਨਹੀਂ ਇਸ ਦੁਨੀਆ ਤੇ ਵੀਡੀਓ 'ਚ, ਜਾਂ ਕਹਿ ਰਿਹਾ ਕਿ ਉਹ ਨਸ਼ੇੜੀ ਆ। ਤੁਹਾਨੂੰ ਲੱਗਦਾ ਤੁਹਾਡਾ ਬੇਟਾ ਨਸ਼ੇੜੀ ਫਿਰ ਘਰ ਉਜੜਿਆ?
ਤੁਸੀਂ ਵੇਖੋ ਕਿੰਨੇ ਆਪਣੇ ਪ- ਬੰਦੇ ਆਇਆ, ਕੋਈ ਬਾਂਹ ਕੱਢ ਕੇ ਖੜਾ ਕਰੇ ਵੀ ਇਹ ਨਸ਼ਾ ਖਾਂਦਾ, ਇਹਦਾ ਖੂਨ ਚੈੱਕ ਕਰਾਓ, ਜੇ ਖੂਨ 'ਚ ਇਹਦੀ ਆ ਜੇ ਨਸ਼ਾ ਤੇ ਇਹ ਮੈਂ ਇਹਨੂੰ ਜੋ ਮੇਥੋਂ ਮੈਂ ਕਰੂੰਗੀ ਜੇ ਨਸ਼ਾ ਖਾਂਦਾ ਹੋਵੇ।
ਚੱਲ ਭੈਣੇ, ਤੂੰ ਤਰੱਕੀਆਂ ਕਰੇ, ਰੱਬ ਤੈਨੂੰ ਇੰਨਾ ਪੈਸਾ ਦੇਵੇ, ਤੂੰ ਆਪਣਾ ਕਹਿ ਰਹੀ ਆ ਬ੍ਰਾਂਡ ਬਣਾਉਣਾ ਚਾਹਦਾ ਤਾਂ ਪਰਮਾਤਮਾ ਤੇਰੀ ਉਹ ਵੀ ਮਨੋਕਾਮਨਾ ਪੂਰੀ ਕਰੇ। ਪਰ ਆਪਾਂ ਪਿਓ ਨੂੰ ਮਾਰ ਦੇਣਾ, ਕੀ ਆ ਤੁਹਾਨੂੰ ਇਹ ਪਿਓ ਗਲਤ ਲੱਗਦਾ? ਇਹ ਪਿਓ ਦੀਆਂ ਅੱਖਾਂ ਦੇ ਵਿੱਚ ਤੁਹਾਨੂੰ ਦਰਦ ਨਹੀਂ ਦਿਖਦਾ ਪਿਆ? ਇਸ ਭੈਣ ਲਈ ਤੁਸੀਂ ਲੱਖਾਂ ਰੁਪਏ ਇਕੱਠੇ ਕਰਕੇ ਦਿੱਤੇ, ਕੋਈ ਉਹਨਾਂ ਦੀਆਂ ਫੀਸਾਂ ਭਰਦਾ ਪਿਆ, ਕੋਈ ਉਹਦੀ ਮਾਂ ਦੇ ਇਲਾਜ ਲਈ ਕੋਈ ਲੱਖ ਲੱਖ ਰੁਪਇਆ ਦੇ ਕੇ ਜਾ ਰਿਹਾ, ਕੋਈ ਰਾਸ਼ਨ ਤੱਕ ਦੇ ਰਿਹਾ, ਪਰ ਇਸ ਪਿਓ ਦੇ ਨਾਲ ਧੱਕਾ ਨਹੀਂ ਹੋ ਰਿਹਾ? ਸ਼ਰੇਆਮ ਧੱਕਾ ਹੋ ਰਿਹਾ ਜਾਂ ਨਹੀਂ ਹੋ ਰਿਹਾ, ਇਹ ਤੁਸੀਂ ਫੈਸਲਾ ਵੀਡੀਓ ਦੇ ਕਮੈਂਟਾਂ ਵਿੱਚ ਕਰਨਾ, ਕਿਉਂਕਿ ਮੈਨੂੰ ਜਿੱਥੋਂ ਤੱਕ ਦੇਖਿਆ ਗਿਆ ਵਾ, ਜਦੋਂ ਦਾ ਪਿਓ ਸਾਹਮਣੇ ਆਇਆ, ਹੁਣ ਕੁੜੀ ਨੇ ਇੱਕ ਆ ਵੀਡੀਓ ਪਾਈ ਹੈ ਕਿ ਪਿਓ ਮੇਰਾ ਮੈਨੂੰ ਧਮਕੀਆਂ ਦੇ ਰਿਹਾ। ਤੁਹਾਨੂੰ ਇਹ ਲੱਗਦਾ ਇਹ ਗੁਰਸਿੱਖ ਬੰਦਾ ਜਿਹੜਾ ਮੈਂ ਕਹਿੰਦਾ ਆਪਣਾ ਦੱਸ ਰਿਹਾ ਕਿ ਮੈਂ ਉੱਨੀ ਸੌ ਪਚਾਸੀ ਦੇ ਵਿੱਚ ਅੰਮ੍ਰਿਤ ਛਕ ਲਿਆ ਸੀ, ਤੇ ਉਹਦੀ ਧੀ ਕਹਿ ਰਹੀ ਹੈ ਕਿ ਇਹ ਸਾਡਾ ਪਿਓ ਨਸ਼ੇ ਕਰਦਾ ਵਾ, ਮਾਰਦਾ ਕੁੱਟਦਾ। ਮੈਨੂੰ ਤਾਂ ਇਹਦੀ ਸ਼ਕਲ ਤੋਂ ਬਿਲਕੁਲ ਨਹੀਂ ਲੱਗਦਾ ਪਿਆ ਕਿ ਇਹ ਬੰਦਾ ਇਸ ਆਪਣੀ ਘਰਵਾਲੀ ਨੂੰ ਤੇ ਜਵਾਕਾਂ ਨੂੰ ਕੁੱਟਦਾ ਹੋਊਗਾ। ਕੋਈ ਮਜਬੂਰੀ ਹੁੰਦੀ ਆ, ਕੋਈ ਵਜ੍ਹਾ ਹੁੰਦੀ ਆ ਜਿਹਦੇ ਕਰਕੇ ਸ਼ਾਇਦ ਪਿਓ ਹੱਥ ਵੀ ਚੁੱਕਦਾ ਵੇ, ਕਿਉਂਕਿ ਉਹਨੇ ਦੇਖਿਆ ਵਾ ਵੀਡੀਓ ਦੇ ਵਿੱਚ ਇਹ ਵੀ ਕਿਹਾ ਕੋਈ ਦੀਨਾ ਨਗਰ ਤੋਂ ਬੰਦਾ ਸੀ ਜਿਹੜਾ ਸਾਡੇ ਘਰੇ ਰਹਿੰਦਾ ਸੀ ਤੇ ਉਹਨੂੰ ਅਸੀਂ ਬਾਰ-ਬਾਰ ਮਿੰਨਤਾਂ ਕੀਤੀਆਂ ਕਿ ਸਾਡਾ ਘਰ ਉਜਾੜ ਨਾ।
ਗਲਤੀ ਇਹ ਨਹੀਂ ਹੁੰਦੀ ਕਿ ਇੱਕ ਬੰਦੇ ਦੀ ਗਲਤੀ ਹੁੰਦੀ ਆ, ਕੁੱਟਣ ਦਾ ਕੋਈ ਰੀਜ਼ਨ ਵੀ ਹੋ ਸਕਦਾ। ਮੰਨਦੇ ਆ ਇਹ ਗੁਰਸਿੱਖ ਬੰਦਾ ਇਹ ਇਹ ਆਪਣੀ ਘਰਵਾਲੀ ਨੂੰ ਤੇ ਆਪਣੇ ਬੱਚਿਆਂ ਨੂੰ ਕੁੱਟਦਾ ਹੋਊ, ਪਰ ਉਹਦੇ ਪਿੱਛੇ ਕਾਰਨ ਕੀ ਆ? ਮੀਡੀਆ ਵਾਲਿਆਂ ਨੂੰ ਕੀ ਆ? ਮੀਡੀਆ ਵਾਲਿਆਂ ਨੇ ਵਿਊ ਲੈਣ ਦੇ ਲਈ ਬਸ ਇੱਕ ਦਰਦ ਦਿਖਾਇਆ, ਵਿਊ ਲੈ ਲਿਆ, ਪੈ ਉਹਨਾਂ ਤੋਂ ਵੀਡੀਓ ਤੋਂ ਪੈਸੇ ਕਮਾ ਲਏ। ਸੋਸ਼ਲ ਮੀਡੀਆ ਦਾ ਕੰਮ ਕੀ ਆ? ਕਿ ਇੱਕ ਦੂਜੇ ਦੀਆਂ ਜ਼ਿੰਦਗੀਆਂ ਨੂੰ ਉਛਾਲ ਕੇ ਆਪਾਂ ਪੈਸੇ ਕਮਾਉਣ ਲਈ ਵਿਊ ਲੈ ਲਈਏ। ਪਰ ਬੇਨਤੀ ਆ ਪੰਜਾਬੀਓ, ਐਵੇਂ ਦਾ ਫੈਸਲਾ ਨਾ ਕਰਿਆ ਕਰੋ। ਤੁਹਾਡਾ ਇੱਕ ਬਹੁਤ ਦਸਵੰਧ ਕੱਢਿਆ ਦਸਵੰਧ, ਜੇ ਕਿਸੇ ਲੋੜਵੰਦ ਦੀ ਮਦਦ ਵੀ ਹੋਣੀ ਪੈਂਦੀ ਹੈ ਨਾ, ਤੁਹਾਡਾ ਕੱਢਿਆ ਗਿਆ ਦਸਵੰਧ ਕਿਸੇ ਲੋੜਵੰਦ ਦੇ ਲੇਖੇ ਲਾਉਣ ਲਈ ਤੁਸੀਂ ਆਪਣਾ ਦਸਵੰਧ ਕੱਢਦੇ ਆ। ਜਦੋਂ ਕਈ ਵਾਰ ਐਵੇਂ ਦੀ ਥਾਂ ਤੇ ਦਸਵੰਧ ਲੱਗਦਾ ਨਾ, ਤਾਂ ਬੰਦਾ ਸੋਚਦਾ ਯਾਰ ਮੈਂ ਆਪਣੀ ਗਲਤੀ ਕਰ ਲਈ, ਮੈਂ ਇਸ ਬੰਦੇ ਲਈ ਖੜ ਗਿਆ। ਤੇ ਕਿਸੇ ਨੂੰ ਸੱਚੀ ਲੋੜ ਹੁੰਦੀ ਆ, ਉਹਦੇ ਲਈ ਵੀ ਆਪਣੇ ਮਨ ਦੇ ਵਿੱਚ ਡਾਊਟ ਜਾਊਗਾ, ਯਾਰ ਨਹੀਂ ਇਹ ਵੀ ਬੰਦਾ ਫਰੋਡ ਹੋ ਸਕਦਾ, ਇਹ ਉੱਪਰੋਂ ਦਰਦ ਦੇਖਦਾ ਪਿਆ, ਅੰਦਰ ਪਤਾ ਨਹੀਂ ਉਹਦੇ ਕੋਲ ਪੈਸੇ ਨਾ ਹੋਣ। ਬਹੁਤ ਕੁਛ ਹੁੰਦਾ, ਸੋਸ਼ਲ ਮੀਡੀਆ ਚੀਜ਼ ਹੀ ਐਵੇਂ ਦੀ ਹੈ। ਜੇ ਮੰਨ ਲਓ ਇਹਦਾ ਪਿਓ ਸਾਹਮਣੇ ਨਾ ਆਉਂਦਾ ਤਾਂ ਕਿਹਨੂੰ ਸੱਚਾਈ ਪਤਾ ਲੱਗਣੀ ਸੀ? ਹੁਣ ਫੈਸਲਾ ਤੁਸੀਂ ਕਰਨਾ, ਇਹਦੇ ਵਿੱਚ ਇਹ ਭੈਣ ਗਲਤ ਹੈ ਜਾਂ ਉਹਦਾ ਪਿਓ ਗਲਤ ਹੈ ਜਾਂ ਉਹਦੀ ਘਰਵਾਲੀ ਗਲਤ ਹੈ। ਮੰਨਦੇ ਆ ਪਰਿਵਾਰ ਦੇ ਵਿੱਚ ਲੱਖਾਂ ਵਖਰੇਵੇਂ ਹੋਣਗੇ, ਪਰ ਜੇ ਆਪਾਂ ਕਹਿ ਦਈਏ ਕਿ ਪਿਓ ਹੀ ਗਲਤ ਹੈ, ਹੋ ਨਹੀਂ ਸਕਦਾ। ਜਿਹੜਾ ਆਪਣੀ ਇੰਨੇ ਸਾਲਾਂ ਦੀ ਮਾਂ ਨੂੰ ਆਪਣੇ ਹੱਥੀਂ ਪਾਲ ਰਿਹਾ, ਉਹਦੇ ਮਾਂ ਦੇ ਬਿਆਨ ਸੁਣੇ ਕਿ ਉਹ ਕਹਿੰਦੀ ਮੈਂ ਰਾਤ ਨੂੰ ਜੇ ਇਹਨੂੰ ਆਵਾਜ਼ ਵੀ ਮਾਰਦਾ ਨਾ, ਥੱਕਿਆ ਹਾਰਿਆ ਵੀ ਹੁੰਦਾ, ਫੇਰ ਵੀ ਹਾਂ ਮਾਂ ਬੋਲ ਕੀ ਕੰਮ ਆ। ਉਹ ਬੰਦਾ ਐ ਕੁੱਟਮਾਰ ਕਰ ਸਕਦਾ? ਜੇ ਆਪਣੇ ਵਿੱਚ ਕੋਈ ਕਮੀ ਹੋਊਗੀ, ਆਪਣੀਆਂ ਕੋਈ ਗਲਤੀਆਂ ਹੋਣਗੀਆਂ, ਤਾਂ ਉੱਥੇ ਬੰਦਾ ਕੀ ਕਰੂਗਾ? ਜਿਹੜਾ ਪਰਿਵਾਰ ਟੁੱਟਦਾ ਹੋਊਗਾ, ਜਿਹਦਾ ਪਰਿਵਾਰ ਟੁੱਟਦਾ ਵਾ, ਤਾਂ ਉਹ ਬੰਦਾ ਮਾਰ ਕੁੱਟ ਨਾ ਕਰੂਗਾ ਜਾਂ ਥਾਣੇ ਨਾ ਜਾਊਗਾ। ਇਸ ਬੰਦੇ ਨੇ ਤਾਂ ਇਹ ਵੀ ਬਿਆਨ ਦਿੱਤਾ ਕਿ ਮੈਂ ਸਦਰ ਥਾਣੇ ਦੇ ਵਿੱਚ ਦਰਖਾਸਤ ਤੱਕ ਵੀ ਦਿੱਤੀ ਵੀ ਆ ਕਿ ਸਾਡੇ ਘਰੇ ਆਹ ਬੰਦਾ ਆ ਕੇ ਬੈਠਦਾ ਜਿਹੜਾ ਸਾਡਾ ਘਰ ਪਰਿਵਾਰ ਖਰਾਬ ਕਰ ਰਿਹਾ, ਉਹ ਵੀ ਦਰਖਾਸਤ ਦਿੱਤੀ ਵੀ ਹੈ। ਜੇ ਬੰਦਾ ਝੂਠਾ ਹੋਊਗਾ ਤਾਂ ਉਹ ਦਰਖਾਸਤਾਂ ਕਿਉਂ ਦੇਊਗਾ? ਇਸ ਗੁਰਸਿੱਖ ਬੰਦੇ ਦੇ ਬਿਆਨ ਇਹ ਵੀ ਹੈ ਕਿ ਇਹਦੀ ਮੇਰੀ ਸੱਸ ਤੇ ਮੇਰੀ ਸਾਲੀ ਦੋਨਾਂ ਨੇ ਸਮਝੌਤਾ ਕਰਾ ਕੇ ਇਹਨੂੰ ਛੁਡਾ ਲਿਆਂਦਾ ਤੇ ਫੇਰ ਮੇਰੇ ਕੋਲ ਛੱਡਤਾ ਸੀ। ਇੰਨੇ ਭਾਵੁਕ ਨਾ ਹੋਇਆ ਕਰੋ ਤੁਸੀਂ। ਵੀਡੀਓ ਦੇਖ ਕੇ ਪੰਜਾਬੀਓ ਐਂ ਭਾਵੁਕ ਹੋ ਜਾਂਦੇ ਆ, ਤੁਸੀਂ ਇਹ ਸੋਚਦੇ ਯਾਰ ਅਸੀਂ ਇਹਦੇ ਲਈ ਜਾਨ ਕੁਰਬਾਨ ਕਰ ਦਾਂਗੇ, ਪੈਸਿਆਂ ਪਿੱਛੇ ਧੀ ਨੂੰ ਕੁਛ ਨਾ ਹੋ ਜੇ। ਮੰਨਦਾ ਬਹੁਤ ਚੰਗਾ ਕੰਮ ਕਰਦੀ ਆ, ਮਿਹਨਤ ਕਰਦੀ ਪਈ ਆ, ਪਿਓ ਦੇ ਛੱਡ ਜਾਣ ਤੋਂ ਬਾਅਦ ਵੀ ਉਹ ਮਿਹਨਤ ਕਰਦੀ ਪਈ ਆ। ਪਰ ਜੇ ਆਪਾਂ ਕਿਸੇ ਨੂੰ ਮਰਿਆ ਕਹਿ ਦਈਏ ਜਾਂ ਸਾਡਾ ਪਿਓ ਗਲਤ ਸੀ, ਐਵੇਂ ਦੇ ਗੁਰਸਿੱਖ ਬੰਦੇ ਨੂੰ ਕਿਉਂ ਬਦਨਾਮ ਕਰਨ ਤੇ ਲੱਗੇ ਹੋਏ ਆ? ਇਹਦੇ ਪਿੱਛੇ ਕੀ ਰੀਜ਼ਨ ਹੈ ਕਿ ਆਪਾਂ ਪੈਸੇ ਇਕੱਠੇ ਕਰਨ ਲਈ ਉਹਨੂੰ ਬਦਨਾਮ ਕਰਦੇ ਪਏ ਆ ਜਾਂ ਆਪਾਂ ਉਸ ਬੰਦੇ ਨੂੰ ਬਦਨਾਮ ਕਰਕੇ ਆਪਾਂ ਫੇਮਸ ਹੋਣਾ ਚਾਹੁੰਦੇ ਆ? ਇਹ ਫੈਸਲਾ ਤੁਸੀਂ ਕਰਨਾ। ਜਿਹੜੀਆਂ ਉੱਤੇ ਰਿਕਾਰਡਿੰਗਾਂ ਤੱਕ ਆ ਸਾਰੀਆਂ ਤੁਸੀਂ ਸੁਣਨੀਆਂ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਫੈਸਲਾ ਤੁਹਾਡੇ ਹੱਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।